ਆਪਣੇ ਕੋਲੋਂ ਕਿੰਨੀ ਕੁ ਕੀਮਤ ਦੇ ਟਰੈਕਟਰ ਸਟਾਰਟ ਹੋ ਜਾਂਦੇ ਨੇ?
ਆਪਣੇ ਟਰੈਕਟਰ ਵੀਰੇ ਦੋ ਲੱਖ ਦੀ ਕੀਮਤ ਤੱਕ ਆ, ਦੋ ਤੋਂ ਥੱਲੇ ਵੀ ਹੁੰਦੇ ਆ ਤੇ ਦੋ ਤੋਂ ਥੋੜੇ ਬਹੁਤੇ ਤਾਂ ਵੀ ਹੁੰਦੇ ਆ। ਸਾਰਾ ਟਰੈਕਟਰ ਤਿਆਰ ਹੋਇਆ ਐ, ਬੰਦੇ ਨੇ ਰੀਝ ਨਾਲ ਤਿਆਰ ਕਰਾਇਆ ਸੀਗਾ ਤੇ ਪੂਰਾ ਵਧੀਆ ਟਰੈਕਟਰ ਆ।
ਰੰਗ। ਠੀਕ ਹੈ ਜੀ, ਠੀਕ ਹੈ ਜੀ। ਜੰਟੇ ਵਧੀਆ ਮਾਨਤਾਨ ਕਰਦੇ।
ਮਾਨਤਾਨ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਬਾਈ ਆਪਣੇ ਕੋਲੇ ਅੱਜ ਫਿਰ ਤੋਂ ਜੰਟਾ ਤੇ ਕਰਦੇ ਆ ਬਾਈ ਨਾਲ ਗੱਲਬਾਤ, ਘੈਂਟ ਘੈਂਟ ਕੰਡੀਸ਼ਨ ਦੇ ਟਰੈਕਟਰ ਲੈ ਕੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੰਟੇ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ? ਬਹੁਤ ਵਧੀਆ ਜੀ।
ਠੀਕ ਹੈ ਜੀ। ਕਿੰਨੇ ਟਰੈਕਟਰ ਲੈ ਕੇ ਆਏ ਬਾਈ ਜੀ ਅੱਜ?
ਅੱਜ ਵੀਰੇ ਟਰੈਕਟਰ ਸੀਗੇ ਆਪਣੇ ਕੋਲੇ ਪੰਜ, ਇੱਕ ਟਰੈਕਟਰ ਨੂੰ ਜੋ ਸੇਲ ਹੋ ਗਿਆ ਆਪਣਾ।
ਠੀਕ ਹੈ ਜੀ, ਸੇਲ ਹੋ ਗਿਆ।
ਹਾਂਜੀ,
ਠੀਕ ਹੈ ਜੀ। ਤੇ ਆਪਣੇ ਕੋਲੋਂ ਕਿੰਨੀ ਕੁ ਕੀਮਤ ਦੇ ਟਰੈਕਟਰ ਸਟਾਰਟ ਹੋ ਜਾਂਦੇ ਨੇ?
ਆਪਣੇ ਟਰੈਕਟਰ ਵੀਰੇ ਦੋ ਲੱਖ ਦੀ ਕੀਮਤ ਤੱਕ ਆ, ਦੋ ਤੋਂ ਥੱਲੇ ਵੀ ਹੁੰਦੇ ਆ ਤੇ ਦੋ ਤੋਂ ਥੋੜੇ ਬਹੁਤੇ ਤਾਂ ਵੀ ਹੁੰਦੇ ਆ।
ਠੀਕ ਆ, ਵੱਲੋਂ ਬਾਈ ਚਿਹਰਾ ਪਛਾਣ ਲਿਓ ਬਾਈ ਦਾ। ਠੀਕ ਆ, ਪਿਛਲੀ ਵੀਡੀਓ ਵੀ ਪਾਈ ਸੀ, ਬਾਈ ਕਹਿੰਦਾ ਰਿਸਪੌਂਸ ਵਧੀਆ ਆ।
ਬਹੁਤ ਵਧੀਆ ਰਿਸਪੌਂਸ ਵੀਰੇ।
ਤੇ ਘੈਂਟ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ ਆਪਣੇ ਕੋਲ ਇੰਜਨ ਗੇਅਰ ਦੇ।
ਬਾਕੀ ਬਾਈ ਆਪਣੇ ਇੰਜਨ ਗੇਅਰ ਦੇ ਟਰੈਕਟਰ ਸਾਰੇ ਸੁਥਰੇ ਹੁੰਦੇ, ਜ਼ਿਮੀਂਦਾਰਾ ਟਰੈਕਟਰ ਹੁੰਦੇ ਸਾਰੇ।
ਠੀਕ ਆ, ਜਿਹੜੀ ਗੱਲ ਕਹੋਗੇ ਉਹੀ ਨਿਕਲੂ।
ਹਾਂਜੀ ਬਾਈ, ਜਿੰਨੀ ਹੋਊਗੀ ਉਨੀ ਕਹਿਣੀ ਆਪਾਂ, ਤਾਂ ਹੀ ਵਿਕਦਾ ਮਾਲ। ਠੀਕ ਹੈ ਨਾ।
ਠੀਕ ਆ ਜੀ। ਤੇ ਬਾਈ ਦਾ ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ ਆਪਣੇ ਕੰਮ ਕਰਦੇ ਨੂੰ?
ਕੰਮ ਕਰਦੇ ਨੂੰ ਵੀਰੇ ਮੈਨੂੰ ਹੋ ਗਏ ਹੋਣੇ, ਅਸੀਂ ਇਹ ਕੀਤਾ ਸੀ ਦੋ ਹਜ਼ਾਰ ਦੇ ਵਿੱਚ ਸ਼ੁਰੂ ਹੋਇਆ, ਚੌਵੀ ਵਿੱਚ ਚੱਲੀ ਜਾਂਦਾ।
ਠੀਕ ਆ ਜੀ, ਚੌਵੀ ਪੱਚੀ ਸਾਲ ਹੋ ਗਏ।
ਹਾਂਜੀ, ਚੌਵੀ ਪੱਚੀ ਸਾਲ ਦੇ ਕੰਮ
ਠੀਕ ਆ ਬਾਈ ਜੀ, ਮੰਨ ਕੇ ਚੱਲ ਵਿਸ਼ਵਾਸ ਜੋ ਕਹਿ ਲਈਏ ਨਾ ਆਪਾਂ,
ਵੀਰੇ ਆਏ ਆ ਵੀ ਜਦੋਂ ਆਪਾਂ ਕੰਮ ਹੀ ਸੁਥਰਾ ਕਰਾਂਗੇ ਫਿਰ ਵਿਸ਼ਵਾਸ ਬਣ ਜਾਂਦਾ ਹਨਾ।
ਵਿਸ਼ਵਾਸ ਹੋ ਜਾਂਦਾ ਲੰਮੇ ਸਮੇਂ ਵਰਤਣ ਲਈ।
ਹਾਂ, ਲੰਮੇ ਸਮੇਂ ਵਰਤਣਾ।
ਠੀਕ ਆ ਜੀ। ਚਲੋ ਬਾਈ ਜੀ, ਆਪਾਂ ਪਹਿਲਾਂ ਮਹਿੰਦਰਾ ਬਾਰੇ ਗੱਲਬਾਤ ਕਰਾਂਗੇ, ਚਾਰ ਸੌ ਪਚੱਤਰ ਸਰਪੰਚ।
ਇਹ ਚਾਰ ਸੌ ਪਝੱਤਰ ਟਰੈਕਟਰ ਆ ਵੀਰੇ, ਇੰਜਨ ਗੇਅਰ ਦਾ ਪੂਰਾ ਓਕੇ ਆ।
ਠੀਕ ਹੈ ਜੀ, ਠੀਕ ਹੈ ਜੀ।
ਟਾਇਰ ਮਗਰਲੇ ਹੈਗੇ ਸੱਠ ਪਏ ਜੇਕੇ ਦੇ।
ਜੇ ਕਿਤੇ ਵਧੀਆ ਕੰਪਨੀ ਵਾਲੇ ਬਾਰਾਂ ਦੇ ਟਾਇਰ ਆ ਨਾ ਜੀ।
ਹਾਂਜੀ, ਬਾਰਾਂ ਦੇ ਮੂਹਰਲੇ ਵੀ ਨਵੇਂ ਆ ਰਹੇ ਟਰੈਕਟਰ ਨਾ। ਇਹ ਇੰਜਨ ਗੇਅਰ ਦਾ ਪੂਰਾ ਓਕੇ, ਟਰੈਕਟਰ ਤਿਆਰ ਹੋਇਆ ਵਿਆ। ਠੀਕ ਹੈ ਜੀ, ਵਧੀਆ ਪੇਂਟ 'ਚ ਤਿਆਰ ਹੋਇਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ, ਸਾਰਾ ਟਰੈਕਟਰ ਪੇਂਟ ਹੋਇਆ।
ਪੇਂਟ ਹੋਇਆ ਹੋਇਆ ਹੈਗਾ। ਲੈ ਬਾਈ, ਜਿਵੇਂ ਕਹਿਤਾ ਸੀ ਨਾ ਬਾਈ ਨੇ ਵੀ ਕਈ ਵੀਰ ਹੁੰਦੇ ਨੇ ਕਿ ਕਹਿੰਦੇ ਨੇ ਵੀਰੇ ਤਿਆਰ ਨਹੀਂ ਹੋਇਆ, ਬਾਡੀ ਲਾਈਨ ਸਾਫ਼ ਪਿਆ ਰੰਗ ਦਾ।
ਨਹੀਂ ਨਹੀਂ ਨਹੀਂ, ਸਾਰਾ ਟਰੈਕਟਰ ਤਿਆਰ ਹੋਇਆ, ਐ ਬੰਦੇ ਨੇ ਰੀਝ ਨਾਲ ਤਿਆਰ ਕਰਾਇਆ ਸੀਗਾ ਤੇ ਪੂਰਾ ਵਧੀਆ ਟਰੈਕਟਰ ਆ, ਇੰਜਨ ਗੇਅਰ ਦਾ ਪੂਰਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਮੰਨ ਕੇ ਚੱਲੇ ਆਪਾਂ ਕਹਿ ਕੇ ਚੱਲੀਏ ਨਾ, ਇੱਕੀ ਬਾਈ ਮਾਡਲ ਵਰਗੀ ਕੰਡੀਸ਼ਨ ਪਈ ਆ ਹਨਾ।
ਹਾਂ, ਕੰਡੀਸ਼ਨ ਵੀਰੇ ਫਿਰ ਆਏ ਜੋ ਟਰੈਕਟਰ ਦਾ ਰੰਗ ਹੀ ਸਾਰਾ ਵਧੀਆ ਹੋਇਆ ਵਿਆ, ਮਾੜਾ ਰੰਗ ਨਹੀਂ ਹੋਇਆ। ਦੇਖੋ ਐ ਨਹੀਂ ਹੋਊਗਾ ਕਿਸੇ ਪਾਸੋਂ ਵੀ ਰੰਗ ਚ ਪ੍ਰੋਬਲਮ ਆਊਗੀ।
ਠੀਕ ਆ। ਲੈ ਬਾਈ, ਰੰਗ ਪੂਰਾ ਸਾਫ਼ ਪਿਆ ਗਾ, ਕੋਈ ਐਵੇਂ ਨਹੀਂ ਹੈਗਾ ਵੀ।
ਪੂਰਾ ਸਿਰੇ ਦਾ ਟੂਕੇ ਵਾਲਾ ਰੰਗ ਲੱਗਾ ਹੋਇਆ ਟਰੈਕਟਰ ਨੂੰ।
ਠੀਕ ਆ ਜੀ। ਤੇ ਮਾਡਲ ਬਾਈ ਜੀ?
ਹਾਂਜੀ, ਮਾਡਲ ਦੋ ਹਜ਼ਾਰ ਦੋ,
ਲੈ ਵੀ ਦੋ ਹਜ਼ਾਰ ਦੋ ਮਾਡਲ ਆ, ਪੇਂਟ ਹੋਇਆ, ਬਾਡੀ ਲਾਈਨ ਤਾਂ ਸਾਫ਼ ਆ ਬਈ ਜਿੰਨਾ ਵੀ ਹੈਗਾ।
ਬਾਡੀ ਲਾਈਨ ਦਾ ਪੂਰਾ ਓਕੇ ਆ, ਮਰਗਾੜ ਜੋ ਕੋਈ ਸਾਰਾ ਨਾਲ ਦਾ ਹੀ ਆ।
ਠੀਕ ਆ, ਨਾਲ ਦੀ ਪੇਂਟ ਕਰਵਾਇਆ ਹੋਇਆ ਜਿਹੜਾ ਕੁਝ ਵੀ ਹੈਗਾ।
ਹਾਂ, ਨਾਲ ਦੇ ਤੇ ਪੇਂਟ ਕਰਾਇਆ ਵਿਆ, ਸ਼ੌਂਕੀਆਂ ਬੰਦੇ ਨੇ ਕਰਾਇਆ ਟਰੈਕਟਰ, ਮਗਰੋਂ ਮਗਰੋਂ ਵੀ ਐ ਪੂਰਾ ਵਧੀਆ ਵੀਰੇ।
ਠੀਕ ਆ ਜੀ, ਠੀਕ ਆ ਜੀ। ਤੇ ਜੇ ਗੱਲਬਾਤ ਕਰੀਏ ਬਾਈ ਜੀ ਤੇ ਡਿਮਾਂਡ ਦੀ?
ਡਿਮਾਂਡ ਵੀਰੇ ਮੰਡੀ ਦੀ ਹੈਗੀ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ,
ਠੀਕ ਆ ਜੀ,
ਆਪਾਂ ਟਰੈਕਟਰ ਦੇ ਦਾਂਗੇ ਇਹ ਵੀਹ ਹਜ਼ਾਰ ਛੋਟ ਛੱਡਾਂਗੇ, ਵੀਹ ਹਜ਼ਾਰ ਰੁਪਈਆ, ਸੱਤਰ ਹਜ਼ਾਰ ਦਾ।
ਵੀਹ ਹਜ਼ਾਰ ਰੁਪਇਆ, ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ। ਲੈ ਵੀ ਤਿਆਰ ਹੋਇਆ ਹੋਇਆ।
ਹਾਂਜੀ, ਚਾਰ ਸੌ ਪਝੱਤਰ ਟਰੈਕਟਰ ਆ, ਪੂਰਾ ਵਧੀਆ ਰੇਟ
ਠੀਕ ਹੈ ਜੀ। ਮੰਨ ਕੇ ਚੱਲੋ ਤੀਹ ਪੈਂਤੀ ਹਜ਼ਾਰ ਰੁਪਏ ਦਾ ਕਹਿੰਦੇ ਟਰੈਕਟਰ ਤਿਆਰ ਹੋਣ ਤੇ ਲੱਗ ਜਾਂਦਾ ਨਾ ਬਾਈ ਜੀ।
ਲੱਗ ਜਾਂਦਾ ਵੀ, ਮਿਹਨਤ ਬਹੁਤ ਹੁੰਦੀ ਵੀਰੇ ਇਹਦੀ।
ਬਹੁਤ ਮਿਹਨਤ ਹੁੰਦੀ ਹੈਗੀ।
ਹਾਂਜੀ, ਸਾਰਾ ਟੂਕੇ ਦੇ ਰੰਗ 'ਚ ਤਿਆਰ ਹੋਇਆ ਰੇਟ।
ਟੂਕੇ ਦੇ ਰੰਗ ਚ ਟੂਕੇ ਦਾ ਪੇਂਟ ਆ ਬਾਈ ਜੀ, ਜਿਨ੍ਹਾਂ ਦੀ ਜਿਵੇਂ।
ਹਾਂ, ਕੋਈ ਕਿਸੇ ਪਾਸੋਂ ਆਏ ਨਹੀਂ ਹੈਗਾ ਵੀ ਭਾਈ ਟੋਟਾ, ਸਾਰਾ ਟਰੈਕਟਰ ਰੀਜਨਲ ਆ ਤਿਆਰ ਪੂਰਾ ਬਾਈ, ਵਧੀਆ।
ਠੀਕ ਆ, ਬਾਡੀ ਲਾਈਨ ਦਾ ਸਾਫ਼ ਹੀ ਗਲੀ ਨਾ ਆਪਾਂ। ਠੀਕ ਆ ਜੀ। ਤੇ ਅੱਗੇ ਕਹ ਬਾਈ ਜੀ Swaraj ਅੱਠ ਸੌ ਪਚਵੰਜਾ, ਸਾਦੀ ਕਟਾਈ ਵਾਲਾ ਕਹਿ ਲਈਏ ਆਪਾਂ ਇਹਨੂੰ, ਤੇ ਕੰਡੀਸ਼ਨ ਪੂਰੀ ਇਹਦੀ ਵੀ ਸਾਫ਼ ਹੀ ਹੈ।
ਹਾਂਜੀ
ਜੇ ਇੰਜਨ ਗੇਅਰ ਦੀ ਗੱਲ ਕਰੀਏ ਬਈ ਜੰਟ,
ਬਾਈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਬਾਹ ਕੇ ਟਰੈਕਟਰ ਲੈ ਜੇ, ਬਾਹ ਕੇ ਲੈ ਜਾਓ,
ਵਾਹ ਕੇ ਲੈ ਜੇ। ਪਰ ਇੱਕ ਗੱਲ ਆ ਗਈ, ਜਿਹੜਾ ਵੀ ਟਰੈਕਟਰ ਹੋਊਗਾ ਬਾਈ ਕਹਿੰਦਾ ਵਾਹ ਕੇ ਲੈ ਜਾਓ, ਕੋਈ ਤਸੱਲੀ ਵਕਤ।
ਬਾਹ ਕੇ ਬਾਈ ਜੀ। ਆਪਣਾ ਲੋਕਲ ਨਾਲ ਪਿੰਡ ਰਹਿ ਜਾਂਦਾ।
ਠੀਕ ਆ ਜੀ। ਤੇ ਪਿੰਡ ਬਾਈ ਜੀ?
ਹਾਂਜੀ, ਪਿੰਡ ਲਵਾਰਾ, ਜ਼ਿਲ੍ਹਾ ਮੋਗਾ। ਇੱਥੋਂ ਤਿੰਨ ਕਿਲੋਮੀਟਰ ਤੇ ਲਵਾਰਾ ਰਹਿ ਜਾਂਦਾ, ਅੰਮ੍ਰਿਤਸਰ ਰੋਡ ਤੇ, ਬਾਬੇ ਦੇ ਦਾਮੂ ਸ਼ਾਹ ਵਾਲਾ।
ਠੀਕ ਆ ਜੀ, ਠੀਕ ਆ ਜੀ। ਫੱਕਰ ਬਾਬਾ ਦਾਮੂ ਸਾਹਿਬ ਦੇ।
ਹਾਂਜੀ, ਫੱਕਰ ਬਾਬਾ ਦਾਮੂ ਸ਼ਾਹ ਵਾਲਾ ਪਿੰਡ ਆ।
ਠੀਕ ਆ, ਜਿੱਥੇ ਵੀਰਵਾਰ ਨੂੰ ਮੇਲਾ ਲੱਗਦਾ ਗਾ।
ਹਾਂਜੀ,
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਵੀਰੇ ਚੌਦਾਂ ਦੇ ਹੈਗੇ ਆ ਇਹਦੇ, ਪਚੱਤਰ ਪੈਸੇ ਟਾਇਰ ਆ ਗੁੱਡੀਅਰ ਦੇ, ਮੂਹਰਲੇ ਵੀ ਨਵੇਂ ਵਰਗੇ ਆ, ਚੌੜੇ ਪਾਏ ਆ ਸੱਤ ਪੰਜਾਹ ਦੇ।
ਠੀਕ ਆ ਜੀ। ਪੱਚੀ ਗੁੱਡੀਅਰ ਦੇ ਵਧੀਆ ਕੰਮ ਮੂਰਲੇ ਸੱਤ ਪੰਜਾਹ ਦੇ, ਆਮ ਛੇ ਪੰਜਾਹ ਵਾਲੇ ਆਉਂਦੇ ਨੇ ਬਾਈ।
ਆਮ ਇਹਦੇ ਛੇ ਪੰਜਾਹ ਦੇ, ਮਗਰ ਤੇਰਾਂ ਦੇ ਹੁੰਦੇ ਆ।
ਠੀਕ ਹੈ ਜੀ। ਤੇਰਾਂ ਵਾਲੇ ਤੇ ਬਾਹਰ ਪੰਪ ਵਾਲਾ ਹੈਗਾ। ਕੰਡੀਸ਼ਨ ਬਾਡੀ ਲਾਈਨ ਦਾ ਪੂਰਾ ਸਾਫ ਆ, ਜਿੰਨਾ ਹੈਗਾ ਸਾਰਾ ਓਰੀਜਨਲ ਹੀ ਬਈ।
ਕੰਡੀਸ਼ਨ ਬਾਡੀ ਬੋਡੀ ਦਾ ਬਾਈ ਜੀ ਸਾਰਾ ਟਰੈਕਟਰ ਰੀਜਨਲ, ਬਾਡੀ ਲਾਈਨ ਦਾ ਪੂਰਾ ਵਧੀਆ, ਮਸ਼ੀਨ ਤੇ ਚੜਾ ਦਿਓ, ਜਿੱਥੇ ਮਰਜ਼ੀ ਜੋੜ ਲਿਓ, ਪਰਵਾਹ ਹੀ ਕੋਈ ਨਹੀਂ ਟਰੈਕਟਰ।
ਠੀਕ ਹੈ, ਪਰਵਾਹ ਹੀ ਨਹੀਂ ਹੈਗੀ ਐ।
ਹਾਂਜੀ,
ਠੀਕ ਆ ਜੀ। ਉਹ ਵੀ ਬਾਕੀ ਚੈੱਕ ਕਰ ਲਓ, ਕੰਡੀਸ਼ਨ ਦਾ ਪੂਰਾ ਸਾਫ ਆ। ਤੇ ਇਹ ਮਾਡਲ ਬਾਈ ਜੀ?
ਮਾਡਲ ਹੈਗਾ ਦੋ ਹਜ਼ਾਰ ਦੋ,
ਠੀਕ, ਇਹ ਵੀ ਦੋ ਹਜ਼ਾਰ ਦੋ ਆ, ਇਹ ਵੀ ਦੋ ਹਜ਼ਾਰ ਦੋ ਆ।
ਐਡ ਦੋ ਹਜ਼ਾਰ ਦੋ ਜ਼ਿਆਦੇ ਹੋਣਗੇ।
ਠੀਕ ਆ ਜੀ। ਲੈ ਵੀ ਦੋ ਹਜ਼ਾਰ ਦੋ ਹੀ ਹੋਣਗੇ। ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਇਹਦੀ ਹੈਗੀ ਮੰਡੀ ਦੀ ਵੀ ਜੀ ਦੋ ਲੱਖ ਤੇ ਸੱਠ ਹਜ਼ਾਰ।
ਠੀਕ ਆ ਜੀ।
ਹਾਂਜੀ,
ਜੰਟੇ ਵਧੀਆ ਮਾਨਤਾਨ ਕਰਦੇ।
ਮਾਨਤਾਨ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਨੈਟ, ਨੈਟ ਵੀਹ ਹਜ਼ਾਰ ਦੀ ਛੋਟ ਛੱਡਾਂਗੇ,
ਨੈਟ ਦੋ ਲੱਖ ਚਾਲੀ ਹਜ਼ਾਰ ਦਾ। ਠੀਕ ਹੈ ਬਾਈ ਜੀ। ਜੇ ਟਰੈਕਟਰ ਕਟਾਉਣਾ ਹੋਵੇ ਬਾਈ ਜੀ ਕਿਸੇ ਨੇ?
ਕੱਟ ਲਾਂਗੇ ਵੀਰ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਨੰਬਰ ਹੈਗਾ ਪੰਜਾਬ ਦਾ ਬਾਈ।
ਨੰਬਰ ਪੰਜਾਬ
ਠੀਕ ਹੈ। ਟਰੈਕਟਰ ਤਕਰੀਬਨ ਪੰਜਾਬ ਨੰਬਰ ਹੀ ਹੁੰਦੇ ਨੇ ਨਾ ਜਿਹੜੇ ਵੀ?
ਪੰਜਾਬ, ਸਾਰੇ ਪੰਜਾਬ ਨੰਬਰ ਹੁੰਦੇ ਵੀਰੇ ਆਪਣੇ ਕੋਲ।
ਠੀਕ ਹੈ ਜੀ। ਲਓ ਬਈ ਆਹ ਟਰੈਕਟਰ ਦੇਖੋ, ਇੱਕ ਘੋੜਾ ਵਾ।
ਸੱਤ ਸੌ ਤੇ ਪੈਂਤੀ ਆ ਜੀ, ਅਠਾਨਵੇਂ ਮਾਡਲ ਟਰੈਕਟਰ ਦੀ ਸਫਾਈ ਦੇਖੋ, ਬਾਡੀ ਲਾਈਨ ਦੀ ਕਿੰਨੀ ਸੋਹਣੀ ਆ।
ਠੀਕ ਹੈ, ਸੱਤ ਸੌ ਪੈਂਤੀ।
ਟਰੈਕਟਰ ਉੱਤੋਂ ਇਹਨੇ ਸ਼ੌਂਕਿਆ ਜਾਂ ਤਿਆਰ ਕੀਤਾ ਤਾਲੀ ਵਾਂਗੂ।
ਠੀਕ ਹੈ ਜੀ, ਠੀਕ ਹੈ ਜੀ। ਸੌਂਕੀ ਇਹ ਤਿਆਰ ਕਰਿਆ ਹੈਗਾ।
ਹਾਂਜੀ
ਇੱਕ ਤਾਂ ਘੋੜਾ ਬੰਪਰ ਹੁੰਦਾ, ਇਹ ਤਿਲਕਮਾ ਬੰਪਰ ਆ ਗਿਆ ਜੀ।
ਭਾਈ, ਪਤਾ ਹੀ ਨਹੀਂ ਯਾਰ, ਬੰਪਰ ਹੀ ਬਹੁਤ ਵੱਡਾ ਲਾਇਆ ਪਿਆ, ਤਿਲਕ ਮੈਂ ਛੱਡ ਕੇ ਘੋੜਾ ਸਮਝੂ ਨਹੀਂ ਬਾਹਰ ਹੋਈ ਵੀ ਗੱਲ।
ਬੰਪਰ ਹੀ ਬਹੁਤ ਵੱਡਾ ਲਾਇਆ, ਬਾਕੀ ਦੇਖ ਸਕਦੇ ਠੀਕ ਹੈ ਜੀ,
ਬਾਡੀ ਵੇਖ ਕਿੰਨੀ ਟਰੈਕਟਰ ਦੀ, ਨਵੇਂ ਟਰੈਕਟਰ ਨੂੰ ਵਿੱਚੋਂ ਵੀ ਉਨਾ ਹੀ ਨਵਾਂ ਬਾਈ ਜੀ।
ਠੀਕ ਹੈ ਜੀ। ਦਿਖਾਓਗੇ ਬਈ ਖੋਲ ਕੇ ਮਾੜਾ ਜਿਹਾ?
ਹਾਂ ਹਾਂਜੀ ਹਾਂ ਬਾਈ, ਟਰੈਕਟਰਾਂ ਪਿੱਛੋਂ ਪਿੱਛੋਂ ਨਵਾਂ ਹੀ ਪਿਆ, ਟਾਇਰ ਸੱਤਰ ਰੁਪਏ ਟਾਇਰ ਐਮ ਆਰ ਐਫ ਦੇ ਤੇਰਾਂ ਦੇ ਆ।
ਠੀਕ ਹੈ ਜੀ। ਤੇਰਾਂ ਦੇ, ਬਾਰਾਂ ਦੇ ਟਾਇਰਾਂ ਵਾਲਾ ਨਹੀਂ ਹੈਗਾ, ਤੇਰਾਂ ਦੇ ਟਾਇਰਾਂ ਵਾਲਾ ਹੈ ਵੀ।
ਬਾਡੀ ਲਾਈਨ ਦੇਖੋ ਟਰੈਕਟਰ ਦੀ,
ਬਾਡੀ ਲਾਈਨ ਦੇਖ ਸਕਦੇ ਹੋ ਕਿ ਓਰੀਜਨਲ ਹੀ ਹੈ ਜਿੰਨਾ ਵੀ ਹੈਗਾ ਨਾ, ਕੋਈ ਆਪਾਂ ਕਹਿ ਲਈਏ ਨਾ ਟੁੱਟ ਭੱਜ ਕੋਈ ਨਹੀਂ ਹੈਗੀ ਟਰੈਕਟਰ ਦੀ।
ਸਾਰਾ ਰੀਨਾ, ਇਹ ਚਾਬੀ ਨਹੀਂ ਲੱਗੀ ਟਰੈਕਟਰ ਨੂੰ, ਪਚਾਸੀ ਨੱਬੇ ਪੈਸੇ ਰੰਗ ਪਿਆ ਟਰੈਕਟਰ ਦੇ ਉੱਤੇ,
ਠੀਕ ਹੈ ਜੀ। ਬਾਕੀ ਉੱਪਰ ਉੱਪਰ ਤਿਆਰ ਹੋਇਆ, ਵਿੱਚੋਂ ਕੋਈ ਤਿਆਰ ਨਹੀਂ ਹੋਇਆ।
ਉੱਤੋਂ ਬਾਈ ਜੀ ਹੋਇਆ ਵਿਆ, ਇਹ ਨਾ ਕਿਸੇ ਨੇ ਸ਼ੌਂਕੀਆ ਤਿਆਰ ਕੀਤਾ।
ਠੀਕ ਹੈ ਜੀ।
ਵੇਖੋ ਜਿਵੇਂ ਬਾਡੀ ਲਾਈਨ ਟਰੈਕਟਰ ਅੰਦਰੋਂ ਰੈਮ ਮਰਗਾੜ ਸਭ ਕੁਝ ਐਂ ਪਿਆ ਪੂਰਾ ਹੀ, ਸਾਰਾ ਰੀਨਲ ਵੀਰੇ, ਸਾਰਾ ਰੀਨਲ।
ਠੀਕ ਹੈ, ਵਿਹਲੇ ਬੈਠੇ ਨੇ ਘਰੇ ਰੰਗ ਮਾਰਤਾ ਨਾ ਆਪਾਂ। ਠੀਕ ਆ ਬਾਈ, ਓਰੀਜਨਲ ਹੀ ਆਪਾਂ ਕਹਿ ਲਈਏ ਨਾ ਜਿੰਨਾ ਵੀ ਹੈਗਾ। ਠੀਕ ਆ ਜੀ। ਤੇ ਇਹ ਮਾਡਲ ਬਾਈ ਜੀ?
ਅਠਾਨਵੇਂ ਆ ਜੀ।
ਇਹ ਅਠਾਨਵੇਂ ਮਾਡਲ ਹੈਗਾ।
ਹਾਂਜੀ, ਪੰਜਾਬ ਨੰਬਰ ਆ,
ਠੀਕ ਆ ਜੀ, ਪੰਜਾਬ ਨੰਬਰ ਹੈਗਾ।
ਨਵੀਂ ਬੈਟਰੀ ਆ ਟਰੈਕਟਰ ਚ, ਪਾਵਰ ਪੰਪ ਆ, ਤੇਰਾਂ ਦੇ ਟਾਇਰਾਂ ਚ,
ਠੀਕ ਆ ਜੀ, ਠੀਕ ਆ ਜੀ। ਚੁਤਾਲੀ ਨਹੀਂ ਹੈਗਾ ਬਾਈ ਜੀ, ਹੈਗਾ ਸੱਤ ਸੌ ਪੈਂਤੀ।
ਸੱਤ ਸੌ ਪੈਂਤੀ ਆ ਵੀਰ ਜੀ।
ਠੀਕ ਆ। ਕਈ ਵੀਰ ਕਹਿਣਗੇ ਵੀ ਚੁਤਾਲੀ ਲਿਖਿਆ ਪਿਆ ਐਕਸ ਟੀ, ਪਰ ਜਿਹੜੇ ਅੱਠ ਸੌ ਉਹ ਵੱਡਾ ਮਾਡਲ ਆਉਂਦਾ ਉਹ ਐਕਸ ਟੀ ਵਾਲਾ ਆ ਗਿਆ, ਤਾਂ ਕਰਕੇ ਬਾਈ ਨੇ ਲਿਖਤਾ ਅਠਾਨਵੇਂ ਮਾਡਲ ਆ।
ਹਾਂਜੀ, ਐਕਸ ਟੀ ਵਾਲਾ ਆ ਗਿਆ।
ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਮੰਡੀ ਦੀ ਵੀਰੇ ਇੱਕ ਲੱਖ ਤੇ ਪੈਂਹਠ ਹਜ਼ਾਰ ਆ।
ਠੀਕ ਆ ਜੀ।
Trecter ਦੇ ਦਾਂਗੇ ਮੌਕੇ ਤੇ ਆਪਾਂ ਡੇਢ ਲੱਖ ਦਾ, ਪੰਦਰਾਂ ਹਜ਼ਾਰ ਛੂਟ।
ਡੇਢ ਲੱਖ, ਠੀਕ ਹੈ ਜੀ, ਡੇਢ ਲੱਖ ਰੁਪਏ ਦਾ ਬਾਈ ਕਹਿੰਦਾ Trecter ਦੇ ਦੇਣਗੇ।
ਹਾਂਜੀ, ਕਿਉਂਕਿ ਟਾਇਰ ਦੇਖੀਏ ਤਾਂ Trecter ਦੇ ਮਗਰਲੇ ਟਾਇਰ ਹੀ ਪੱਚੀ ਤੀਹ ਹਜ਼ਾਰ ਦੇ ਟਾਇਰ ਆ, ਤੇਰਾਂ ਦੇ ਟਾਇਰ ਸੱਤਰ ਪਝੱਤਰ ਪੈਸੇ ਆ ਐਮ ਆਰ ਐਫ ਦੇ।
ਤੇ ਬਾਕੀ ਕੰਡੀਸ਼ਨ ਦਾ ਜਿੰਨਾ ਵੀ ਹੈਗਾ ਤੁਹਾਡੇ ਸਾਹ। ਠੀਕ ਹੈ, ਪੱਚੀ ਤੀਹ ਹਜ਼ਾਰ ਰੁਪਏ ਦੇ। ਠੀਕ ਆ ਬਾਈ, ਠੀਕ ਆ ਜੀ। ਤੇ ਕੰਡੀਸ਼ਨ ਪੂਰੀ ਸਾਫ ਹੀ ਆ, ਓਕੇ ਰਿਪੋਰਟ ਤੇ ਆ, ਪੰਜਾਬ ਨੰਬਰ ਆ। ਤੇ ਅੱਗੇ ਹੈਗਾ Swaraj ਅੱਠ ਸੌ ਪਚਵੰਜਾ।
ਪੰਜਾਬ ਨੰਬਰ ਆ। ਅੱਗੇ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਦੋ ਮਾਡਲ ਆ, Trecter ਕੋਕੇ ਵਰਗਾ।
ਠੀਕ ਆ ਜੀ, ਓਕੇ ਵਰਗਾ Trecter ਹੈਗਾ। ਟਾਇਰ ਬਾਈ ਜੀ ਇਹਦੇ?
ਟਾਇਰ ਵੀਰੇ Trecter ਦੇ ਟਾਇਰ ਹੀ ਹੈਗੇ ਆ ਪਚਾਸੀ ਪੈਸੇ, ਮੂਹਰਲੇ ਵੀ ਇੰਨੇ ਪਏ ਆ।
ਠੀਕ ਹੈ, ਪਚਾਸੀ ਪੈਸੇ। ਠੀਕ ਹੈ, ਫਰੰਟ ਤਾਂ ਨਵੇਂ ਵਾਂਗੂ ਦਿਖ ਰਹੇ ਨੇ ਨਾ, ਆਪਾਂ ਕਹਿ ਦਈਏ ਆਪਾਂ।
ਹਾਂਜੀ, ਫਰੰਟ ਨਵੇਂ ਆ, ਗੁਡੀਅਰ ਦੇ ਟਾਇਰ ਆ, ਸਾਦੀ ਕਟਾਈ, ਗੋਲੀ ਵਾਲਾ, ਡੀਲਕਸ ਵਾਲਾ।
ਠੀਕ ਹੈ, ਸਾਦੀ ਕਟਾਈ ਵਾਲਾ ਆ ਗਿਆ, ਗੋਲੇ ਹਿੱਸੇ ਵਾਲਾ ਆ ਗਿਆ ਨਾ ਇਹ। ਠੀਕ ਹੈ ਜੀ। ਤੇ ਇੰਜਨ ਗੇਅਰ ਬਾਈ?
ਇੰਜਨ ਗੇਅਰ ਦਾ ਪੂਰਾ ਓਕੇ, ਵਾਹ ਕੇ Trecter ਚੈੱਕ ਕਰਕੇ ਲੈ ਕੇ ਜਾਓ।
ਠੀਕ ਹੈ, ਬਾਹ ਕੇ ਚੈੱਕ ਕਰ ਕਰਕੇ ਲੈ ਕੇ ਜਾਓ ਵੀ ਜਿੰਨਾ ਹੈਗਾ।
ਡੈਕ ਡੁੱਕ ਲੱਗਾ, ਜ਼ਿਮੀਂਦਾਰਾ Trecter.
ਜ਼ਿਮੀਦਾਰਾ Trecter ਹੈਗਾ, ਪੀਵੀ ਉਨਾਹਠ ਧੂਰੀ ਦਾ ਨੰਬਰ ਆ ਨਾ ਬਾਈ ਜੀ?
ਹਾਂਜੀ ਹਾਂਜੀ,
ਲੈ ਵੀ ਧੂਰੀ ਦਾ ਨੰਬਰ ਹੈਗਾ। ਤੇ ਮਾਡਲ ਬਾਈ ਜੀ ਇਹ?
ਮਾਡਲ ਦੋ ਹਜ਼ਾਰ ਦੋ ਵੀਰੇ।
ਇਹ ਵੀ ਦੋ ਹਜ਼ਾਰ ਦੋ ਆ।
ਹਾਂਜੀ,
ਠੀਕ ਹੈ ਜੀ, ਲੈ ਵੀ ਇਹ ਵੀ ਦੋ ਹਜ਼ਾਰ ਦੋ ਆ। ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਵੀਰੇ ਹੈਗੀ ਦੋ ਲੱਖ ਤੇ ਪਚਾਸੀ ਹਜ਼ਾਰ ਮੰਡੀ ਦੀ, ਪੰਦਰਾਂ ਹਜ਼ਾਰ ਛੂਟ ਇਹ ਚ ਹੋ ਜੂਗੀ ਵੀਰੇ।
ਠੀਕ ਹੈ ਜੀ, ਪੰਦਰਾਂ ਹਜ਼ਾਰ ਛੂਟ ਹੋ ਜੂ, ਦੋ ਲੱਖ ਸੱਠ ਸੱਤਰ ਹਜ਼ਾਰ ਰੁਪਇਆ ਨਾ ਬਾਈ ਜੀ।
ਹਾਂਜੀ, ਸੱਤਰ ਹਜ਼ਾਰ ਦਾ ਜੀ।
ਲੈ ਵੀ ਦੋ ਲੱਖ ਸੱਤਰ ਹਜ਼ਾਰ ਰੁਪਏ ਦਾ Trecter ਵੀ ਹਰੇਕ ਮਗਰ ਕੱਟੇ ਜਾਊਗਾ। ਜੇ ਕਿਸੇ ਵੀਰ ਨੇ Trecter ਕਟਵਾਉਣਾਗਾ, ਠੀਕ ਆ, ਜਾਂ ਕਿਸੇ ਨੇ ਹੋਰ ਵੀ ਉਹ ਕਰਨਾਗਾ ਤਾਂ ਵੀ ਹੋ ਜਾਊਗਾ। ਕੰਡੀਸ਼ਨ ਪੂਰੀ ਸਾਫ ਪਈ ਹੈਗੀ।
Trecter ਨਵਾਂ ਹੀ ਬਹੁਤ ਪਿਆ ਵੀਰੇ, ਪੂਰਾ ਪਿਆ Trecter ਪੂਰਾ,
ਠੀਕ ਹੈ ਜੀ, ਪੇਂਟ ਪੂੰਟ ਦਾ ਸਾਰਾ ਓਰੀਜਨਲ ਹੀ ਆ।
ਸਾਰਾ ਰੀਨਲ ਸਾਰਾ, ਕਿਤੇ ਕਲਮ ਨਹੀਂ ਲੱਗੀ।
ਠੀਕ ਹੈ ਜੀ। ਤੇ ਲੋਕੇਸ਼ਨ ਜੇ ਬਾਈ ਕਿਸੇ ਨੇ ਹੋਰ Trecter ਵੇਚਣਾ ਹੋਵੇ ਤਾਂ ਵੀ ਸੰਪਰਕ ਕਰ ਸਕਦੇ।
ਹਾਂਜੀ ਹਾਂ ਵੀਰੇ, ਲੈ ਲਾਂਗੇ ਰੇਟ,
ਠੀਕ ਆ, ਮੰਨ ਕੇ ਚੱਲੋ ਵਾਜਬ ਰੇਟ ਵਾਲਾ, ਆਪਾਂ ਵੱਡੇ ਰੇਟ ਵਾਲਾ ਤਾਂ ਘੱਟ ਹੀ ਲੈਂਦੇ।
ਵੱਡੇ ਰੇਟ ਵਾਲੇ ਨਹੀਂ ਲੈਂਦੇ ਵੀਰੇ, ਦੋ ਲੱਖ ਦੀ ਰੇਂਜ ਚ ਡਬਲ ਕਲੱਚ Trecter ਵਾਲਾ ਹੋਵੇ, ਛੋਟੇ ਵਾਲਾ ਹੋਵੇ, ਕੋਈ ਚੱਕਰ।
ਠੀਕ ਆ, ਦੋ ਤੋਂ ਤਿੰਨ ਲੱਖ ਵਾਲਾ ਜਿਹੜਾ ਮਰਜ਼ੀ ਹੋਵੇ।
ਹਾਂਜੀ, ਬਾਹਲਾ ਨਹੀਂ ਤਾਂ ਆਪਾਂ ਚੱਲਦੇ, ਕਿਉਂਕਿ ਆਪਾਂ ਨਾਰਮਲ ਜ਼ਿਮੀਂਦਾਰ ਦਾ ਕੰਮ ਕਰਦੇ ਆਂ ਵੀ ਇਹ ਨਹੀਂ ਹੈਗਾ ਵੀ ਬਾਹਲੇ ਵੱਡੇ ਵਾਲੇ Trecter ਨਹੀਂ ਜਾਂ, ਕਿਉਂਕਿ ਹਰ ਇੱਕ ਬੰਦਾ ਨਹੀਂ ਇਹ ਕੰਮ ਲੈਣ ਤੇ ਚੱਲਦਾ, ਕੋਈ ਵੱਡਿਆਂ ਤੇ ਚੱਲਦਾ, ਕੋਈ ਹਿਸਾਬ ਨਾਲ ਛੋਟਿਆਂ ਤੇ ਚੱਲਦਾ।
ਠੀਕ ਹੈ ਜੀ, ਜੇ ਕਿਸੇ ਨੇ ਲੈਣਾ। ਠੀਕ ਠੀਕ ਹੈ ਜੀ, ਠੀਕ ਹੈ ਜੀ,
ਸਾਡਾ ਕੰਮ ਹੈ ਨਾਰਮਲ ਜੀ ਰੇਂਜ ਰੱਖੀ ਹੈ ਤੇ ਫਿਰ ਇਹਦੇ ਨਾਲ ਕੰਮ ਵੀ ਵਧੀਆ ਚੱਲਦਾ।
ਠੀਕ ਹੈ, ਛੇਤੀ ਮਤਲਬ ਕਿ ਵਿਕ ਵੀ ਜਾਂਦਾ ਗਾ।
ਹਾਂ, ਛੇਤੀ ਵਾਲ ਲੱਦੀ ਲੱਦੀ ਹੁੰਦੀ ਜਾਂਦੀ ਹੈ, ਚੱਲੀ ਜਾਂਦਾ ਕੰਮ ਫਿਰ ਹਨਾ।
ਠੀਕ ਠੀਕ ਹੈ ਜੀ। ਤੇ ਲੋਕੇਸ਼ਨ ਬਾਈ ਜੀ?
ਲੋਕੇਸ਼ਨ ਵੀਰੇ ਆਮ ਤਾਂ ਅਸੀਂ ਐਤਵਾਰ ਮੰਡੀ ਰਹਿੰਦੇ ਹਾਂ, ਬੁੱਗੀਪੁਰਾ ਚੌਂਕ ਮੋਗਾ, ਤੇ ਉਹ ਆ ਸਾਡਾ ਪਿੰਡ ਆ ਲਵਾਰਾ।
ਠੀਕ ਹੈ ਜੀ, ਲੋਹਾਰਾ।
ਹਾਂਜੀ, ਇੱਥੋਂ ਤਿੰਨ ਚਾਰ ਕਿਲੋਮੀਟਰ ਤੇ ਆ, ਬਾਬੇ ਦਾਮੂ ਸ਼ਾਹ ਵਾਲਾ ਲਵਾਰਾ, ਜ਼ਿਲ੍ਹਾ ਮੋਗਾ।
ਠੀਕ ਠੀਕ ਹੈ ਜੀ, ਉੱਥੇ ਮਿਲਦੇ ਨੇ ਇਹ Trecter.
ਹਾਂਜੀ, ਘਰੇ ਹੁੰਦੇ ਰੇਟ।
ਠੀਕ ਹੈ ਬਾਈ ਆਂਟੀ, ਬਹੁਤ ਬਹੁਤ ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ ਵੀਰੇ, ਧੰਨਵਾਦ।
ਤੇ ਲਓ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।